ਨੇ ਫੜੀ ਅਤੇ ਉਹਨਾਂ ਨੂੰ ਕਿੱਥੇ ਲੈ ਗਏ?
ਦੁਬਾਰਾ ਬੋਲਿਓ।
ਭਾਈ ਲਹਿਣਾ ਜੀ ਦੀ ਲਗਾਮ ਕਿਸ ਨੇ ਫੜੀ ਅਤੇ ਉਹਨਾਂ ਨੂੰ ਕਿੱਥੇ ਲੈ ਗਏ?
ਭਾਈ ਲਹਿਣਾ ਜੀ ਦੀ ਲਗਾਮ ਭਾਈ ਲਹਿਣਾ ਜੀ ਦੀ ਲਗਾਮ ਗੁਰੂ ਨਾਨਕ ਦੇਵ ਜੀ ਨੇ ਫੜੀ ਔਰ ਗੁਰੂ ਨਾਨਕ ਦੇਵ ਜੀ ਭਾਈ ਲਹਿਣਾ ਜੀ ਨੂੰ
ਖੜੇ ਹੋ ਕੇ ਬੇਟੇ। ਹਾਂਜੀ ਹਾਂਜੀ ਅੱਗੇ। ਚਲੋ ਲਾਸਟ ਹਾਂਜੀ।
ਗੁਰੂ ਨਾਨਕ ਦੇਵ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੀ ਲਗਾਮ ਫੜੀ ਸੀ ਔਰ ਉਹ ਧਰਮਸ਼ਾਲਾ ਲੈ ਕੇ ਗਏ ਸੀ।
ਕਿੱਥੇ ਲੈ ਗਏ ਸੀ?
ਧਰਮਸ਼ਾਲਾ।
ਠੀਕ ਹੈ।
ਨਾਮ ਕੀ ਹੈ ਬੇਟੇ?
ਮਨਜੋਤ ਸਿੰਘ।
ਮਨਜੋਤ ਸਿੰਘ।
ਚਲੋ।
ਧਰਮਸ਼ਾਲਾ ਦੀ ਕੰਧ ਕਿਵੇਂ ਡਿੱਗ ਪਈ?
ਚਲੋ ਤਿਆਰ। ਤਿਆਰ ਹੋ ਜਾ ਮੈਂ ਦੱਸਣਾ।
ਧਰਮਸ਼ਾਲਾ ਦੀ ਕੰਧ ਕਿਵੇਂ ਡਿੱਗ ਪਈ? ਚਲੋ ਗੁੜੀਆ।
ਕਈ ਦਿਨਾਂ ਤੱਕ ਤੇਜ਼ ਭਾਰੀ ਬਾਰਿਸ਼ ਦੇ ਕਾਰਨ।
ਨਾਮ ਕੀ ਹੈ?
ਮੰਨਤ ਕੌਰ।
ਮੰਨਤ ਕੌਰ। ਭਾਈ ਲਹਿਣਾ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਮੁਲਾਕਾਤ ਵੇਲੇ ਸ਼ਾਮ ਨੂੰ ਅਤੇ ਰਾਤ ਨੂੰ ਕਿਹੜੀ-ਕਿਹੜੀ ਬਾਣੀ ਸੁਣੀ?